ਸੋ ਇੱਥੇ ਜਿਸ ਨਾਲ Phagwara ਦੇ ਗੁਰਦੁਆਰਾ ਸਾਹਿਬ ਵਿੱਚ ਬੇਅਦਬੀ ਦੀ ਕੋਸ਼ਿਸ਼ ਦੇ ਇਲਜ਼ਾਮ ਲੱਗੇ ਸਨ ਇੱਕ ਨੌਜਵਾਨ ਤੇ, ਜਿਸ ਦੀ ਕਿ ਬਕਾਇਦਾ ਇੱਕ ਵੀਡੀਓ ਵੀ ਸਾਹਮਣੇ ਆਈ ਸੀ ਔਰ ਇਸ ਵੀਡੀਓ ਦੇ ਵਿੱਚ ਉਸਨੇ ਕਬੂਲਿਆ ਸੀ ਕਿ ਉਹ ਇੱਥੇ ਬੇਅਦਬੀ ਦੇ ਇਰਾਦੇ ਨਾਲ ਆਇਆ ਸੀ ਔਰ ਉਸ ਤੋਂ ਬਾਅਦ ਉਸ ਦੇ ਕਤਲ ਦੀ ਵੀ ਇੱਕ ਵੀਡੀਓ ਸਾਹਮਣੇ ਆਈ। ਹਾਲਾਂਕਿ ਜਿਸ ਸ਼ਖਸ ਨੇ ਉਸ ਦਾ ਕਤਲ ਕੀਤਾ ਉਹ ਵੀ ਪੁਲਿਸ ਦੀ ਗ੍ਰਿਫਤ ਵਿੱਚ ਹੈ, ਲੇਕਿਨ ਹੁਣ ਪੁਲਿਸ ਨੇ ਤੇ ਵੱਡਾ ਦਾਅਵਾ ਕੀਤਾ ਹੈ ਤੇ ਖੁਲਾਸਾ ਕੀਤਾ ਹੈ ਕਿ ਇੱਥੇ ਪਬਲਿਸਿਟੀ ਕਮਾਉਣ ਵਾਸਤੇ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੀਟੀਸੀ ਨਿਊਜ਼ ਤੇ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਨੇ ਇੱਥੇ ਵੱਡੇ ਖੁਲਾਸੇ ਕੀਤੇ ਨੇ ਕਿ ਪਬਲਿਸਿਟੀ ਕਮਾਉਣ ਵਾਸਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੋ ਸਕਦਾ ਹੈ। ਏਡੀਜੀਪੀ ਵੱਲੋਂ ਇੱਥੇ ਖੁਲਾਸਾ ਕੀਤਾ ਗਿਆ ਔਰ ਇਹ ਵੀ ਕਿਹਾ ਗਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਬੇਅਦਬੀ ਹੋਈ ਹੀ ਨਹੀਂ। ਪਹਿਲਾਂ ਵੀ ਸੋਸ਼ਲ ਮੀਡੀਆ ਤੇ ਅਜਿਹੇ ਕੰਮ ਕਰਦਾ ਰਹਿੰਦਾ ਹੈ ਰਮਨਦੀਪ। ਪੁਲਿਸ ਦੇ ਸੱਤ ਦਿਨ ਦੇ ਰਿਮਾਂਡ ਤੇ ਰਮਨਦੀਪ ਸਿੰਘ ਮੰਗੂ ਮੱਠ ਹੈ, ਜੋ ਪੁਲਿਸ ਨੇ ਉਸ ਵੇਲੇ ਮੌਕੇ ਤੋਂ ਫਿਰ ਉਸ ਨੂੰ ਗ੍ਰਿਫਤਾਰ ਕੀਤਾ ਸੀ। ਲੇਕਿਨ ਇਸ ਮਾਮਲੇ ਦੇ ਵਿੱਚ ਹੁਣ ਜਿਸ ਤਰ੍ਹਾਂ ਦੇ ਨਾਲ ਖੁਲਾਸੇ ਹੋਏ ਨੇ, ਕਈ ਸਵਾਲ ਖੜੇ ਹੁੰਦੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਬਕਾਇਦਾ ਇਸ ਨੌਜਵਾਨ ਦੀ ਵੀਡੀਓ ਸਾਹਮਣੇ ਆਈ ਸੀ, ਜਿਸ ਵਿੱਚ ਉਸਨੇ ਕਬੂਲਿਆ ਸੀ ਕਿ ਉਹ ਇੱਥੇ ਆਇਆ ਸੀ ਬੇਅਦਬੀ ਦੇ ਇਰਾਦੇ ਦੇ ਨਾਲ ਔਰ ਉਸ ਤੋਂ ਬਾਅਦ ਇਸ ਸ਼ਖਸ ਵੱਲੋਂ ਜੋ ਉਸਦਾ ਕਤਲ ਕੀਤਾ ਗਿਆ ਉਹ ਵੀ ਜਿਹੜੀ ਹੈ ਸਾਹਮਣੇ ਆਈ ਸੀ ਵੀਡੀਓ। ਸੋ ਪੀਟੀਸੀ ਨਿਊਜ਼ ਦੇ ਸਹਿਯੋਗੀ ਦੇ ਨਾਲ ਜਿਹੜੀ ਹੈ ਗੱਲਬਾਤ ਹੋਈ ਏਡੀਜੀਪੀ ਦੀ, ਕੀ ਕੁਝ ਉਹਨਾਂ ਨੇ ਕਿਹਾ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਸੁੱਖੀ ਨੇ ਮੈਨੂੰ ਇਹ ਕਿਹਾ ਸੀਗਾ, ਸੁੱਖੀ ਤੱਕ ਤੁਸੀਂ ਸੀਗੇ, ਸੁੱਖੀ ਤੇ ਮੈਨੂੰ ਇਹ ਕਿਹਾ ਸੀਗਾ ਕਿ ਬਾਅਦ 'ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ, ਜੋ ਬਚ- ਜੋ ਜਾਨ ਬਚਾਏਗਾ ਆਪਣੀ ਬਚਾਏਗਾ, ਜੋ ਜਾਨ ਬਚਾਏਗਾ ਤੁਹਾਡੇ ਤੋਂ ਮੈਂ ਆਪਣੀ ਬਚਾਏਗਾ।
ਹੂੰ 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 ਵੀ ਪੈਸੇ ਤੈਨੂੰ ਮੈਂ ਮੈਂ ਪੈਸੇ ਦੇਣੇ ਸੁੱਖੀ ਨੇ?
ਆਹੋ।
ਕਿੰਨੇ ਪੈਸੇ ਕੀਤੇ ਸੁੱਖੀ ਨਾਲ?
ਦੋ ਸੌ ਚਾਰ ਪੰਜ ਦੋ ਤਿੰਨ ਹਜ਼ਾਰ ਰੁਪਈਆ ਸੀਗਾ।
ਦੋ ਤਿੰਨ ਹਜ਼ਾਰ।
ਦੋ ਤਿੰਨ ਹਜ਼ਾਰ।
ਹੂੰ ਤੇ ਕੀ ਕਰਨਾ, ਕੀ ਕਹਿ ਕੀ ਕਿਹਾ ਸੀ ਸੁੱਖੀ ਨੇ, ਕੀ ਕਰਨਾ ਉੱਥੇ ਜਾ ਕੇ?
ਉੱਥੇ ਜਾ ਕੇ ਬੈਠੀ ਔਰ ਇਹ ਸਭ ਫਲਾਣਾ ਪੁੱਠਾ ਪੁੱਠਾ ਸਿੱਧਾ ਕਰਨ ਨੂੰ ਕਿਹਾ ਸੀਗਾ, ਲੇਕਿਨ ਕੀਤਾ ਨਹੀਂ ਭਾਜੀ ਮੈਂ। ਇਹ ਹੈ, ਮੈਂ ਇਮਾਨਦਾਰ ਹਾਂ, ਮਿਹਨਤੀ ਹਾਂ, ਬਸ ਇਹ ਸੀਗਾ, ਮੈਂ ਕੀਤਾ ਨਹੀਂ।
ਹੂੰ ਸੁੱਖੀ ਨੇ ਕਿਹਾ ਉੱਥੇ ਜਾ ਕੇ ਪੰਗੇ ਲੈਣੇ ਆ?
ਪੰਗੇ ਲੈਣੇ ਆ।
ਬਾਣੀ ਨਾਲ?
ਆਹੋ।
ਨਹੀਂ, ਬਾਣੀ ਨਾਲ ਕੀ?
ਉਹ ਭਾਜੀ ਤੁਹਾਨੂੰ ਆਹੋ।
ਪਾੜਨਾ ਆ? ਪਾੜਨ ਵਾਸਤੇ ਗਿਆ ਸੀ?
ਕੀ? ਆਹੋ, ਇਹ ਇਹ ਚੀਜ਼ਾਂ ਔਰ ਉਲਟਾ ਉਹ- ਉਹ- ਹੋਰ ਉਹ- ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਹਾ ਸੀਗਾ।
ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇ ਨਾ।
ਆਹੋ, ਉਹ- ਉਹ- ਉਲਟਾ ਸਿੱਧਾ ਲਿਖਣ ਨੂੰ ਵੀ ਕਿਹਾ ਸੀਗਾ।
ਕੀ ਲਿਖਣਾ ਸੀ?
ਤੁਹਾਨੂੰ ਪਤਾ ਯਾਰ, ਉਹੀ ਗਾਲਾਂ ਔਰ ਉੱਤੋਂ ਦੀ ਉੱਤੋਂ ਦੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਹਾ ਸੀਗਾ। ਮੈਂ ਨਹੀਂ ਭਾਜੀ, ਬੇਗੁਨਾਹ ਸੀਗਾ, ਬਸ ਇਹ ਹੈ।
ਸਿੰਘ ਢਿੱਲੋਂ ਹੋਰੀ ਜੁੜ ਗਏ ਨੇ।
ਹੈਲੋ।
ਇਸ ਵਕਤ ਮੇਰੇ ਨਾਲ ਏਡੀਜੀਪੀ ਗੁਰਿੰਦਰ ਸਿੰਘ ਢਿੱਲੋਂ ਹੋਰੀ ਜੁੜ ਗਏ ਨੇ। ਢਿੱਲੋਂ ਸਾਹਿਬ, ਇਸ ਵੇਲੇ ਪੁਲਿਸ ਦੇ ਹੱਥ ਕੀ ਸਬੂਤ ਮਿਲੇ ਨੇ ਜੀ?
ਇੱਕ ਤੇ ਇਹ ਗੱਲ ਹੈ ਜੀ ਕਿ ਸੱਤ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਜਿਹਦੇ ਚ ਥੋਰੋਲੀ ਇਨਵੈਸਟੀਗੇਸ਼ਨ ਕਰੇਗੀ ਕਪੂਰਥਲਾ ਪੁਲਿਸ।
ਜੀ, ਜੀ।
ਔਰ ਦੂਸਰੀ ਗੱਲ ਜਿਹੜੀ ਅਜੇ ਤੱਕ ਦੀ ਗੱਲਬਾਤ ਸੁਣਨ ਚ ਪੜਤਾਲ ਚ ਪਤਾ ਲੱਗਦੀ ਹੈ ਕਿ ਇਹ ਇੱਕ ਵਾਇਲੈਂਟ ਜਿਹੇ ਕਿਸਮ ਦਾ ਇਨਸਾਨ ਆ ਜਿਹੜਾ ਨਿਹੰਗ ਆ, ਜਿਹਨੇ ਇਹ ਵਾਰਦਾਤ ਕੀਤੀ ਹੈ ਗੁਰਦੁਆਰਾ ਸਾਹਿਬ ਦੇ ਅੰਦਰ।
ਹੂੰ ਜੀ ਜੀ ਜੀ।
ਔਰ ਇਹ ਇਹਦਾ ਕੋਈ ਰਿਲੀਜੀਅਸ ਇੰਟਰਸਟ ਨਹੀਂ ਹੈ।
ਜੀ।
ਇਹ ਜਿੰਨੀ ਵੀ ਐਕਟੀਵਿਟੀਜ਼ ਕਰ ਰਹੇ ਆ, ਇਹਦੇ ਖਿਲਾਫ ਪਹਿਲਾਂ ਵੀ ਕਾਫੀ ਸਾਰੇ ਵਾਇਲੈਂਟ ਐਕਸ਼ਨਸ ਦੇ ਕੇਸਸ ਰਜਿਸਟਰਡ ਨੇ। ਇਹ ਤੇ ਇਹ ਮੰਨਿਆ ਜਾਏ ਅਜੇ ਤੱਕ ਦੀ ਤਫਤੀਸ਼ 'ਚ ਉੱਥੇ ਬੇਅਦਬੀ ਵਾਲੀ ਕੋਈ ਇਨਸੀਡੈਂਟ ਨਹੀਂ ਹੋਇਆ।
ਹੂੰ ਬਿਲਕੁਲ ਠੀਕ ਹੈ।
ਇਹ ਇਹ ਕਹਿਣਾ ਕਿ ਇਹ ਉਹਨੂੰ ਸਸਪੈਕਟ ਕਰਦੇ ਸੀ ਕਿ ਉਹ
ਹੂੰ
ਬੇਅਦਬੀ ਦੀ ਨੀਅਤ ਨਾਲ ਆਇਆ ਸੀ।
ਹੂੰ
ਉਹ ਬਾਥਰੂਮ ਦੇ ਵਿੱਚ ਐਂਟਰ ਕੀਤਾ ਹੈ ਸਾਢੇ ਨੌ ਵਜੇ,
ਜੀ
ਫੁਟੇਜ ਤੋਂ ਪਤਾ ਲੱਗਦਾ ਹੈ, ਔਰ ਬਾਥਰੂਮ ਚੋਂ ਹੀ ਇਹਨੂੰ ਕੱਢਿਆ ਹੈ।
ਜੀ ਠੀਕ ਹੈ ਜੀ।
ਔਰ ਇਹਨੂੰ ਜੋ ਵੀ ਇਹਨਾਂ ਨੇ ਇੰਟਰੋਗੇਸ਼ਨ ਦਾ ਜਿਹੜਾ ਵੀ ਤਰੀਕਾ ਵਰਤਿਆ, ਉਹਦੇ ਤੇ ਫॉर the timing investigation ਪੂਰੀ ਹੋਣ ਦੇ ਕਮੈਂਟ ਕੀਤਾ ਜਾ ਸਕੇਗਾ।
ਹੂੰ ਹੂੰ
ਔਰ ਫਿਰ ਬਾਥਰੂਮ ਦੇ ਸਾਹਮਣੇ ਇੱਕ ਇਹਦੇ 'ਚ ਗੱਲ ਕਲੀਅਰ ਕਰਨ ਵਾਲੀ ਹੈ ਜੀ ਕਿ ਗੁਰਦੁਆਰਾ ਸਾਹਿਬ ਦੀ ਕੰਪਲੈਕਸ ਹੈ, ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਸੀ ਇਹ।
ਹੂੰ ਹੂੰ ਠੀਕ ਹੈ ਜੀ।
ਜਿੱਥੇ ਜੋੜਾ ਘਰ ਦੇ ਸਾਹਮਣੇ ਦੋ ਬਾਥਰੂਮ ਬਣੇ ਨੇ ਤੇ ਦਸ ਫੁੱਟ ਸਾਹਮਣੇ ਉਸੇ ਬਾਥਰੂਮਾਂ ਦੇ ਕਮਰਾ ਆ ਜੋੜਾ ਘਰ ਦੇ ਨਾਲ, ਜਿੱਥੇ ਫਿਰ ਇਹਨੂੰ ਇਹਨੇ ਬੰਦ ਕੀਤਾ ਇਹਨਾਂ ਨੇ ਔਰ ਇਹਨੇ ਉਹਨੂੰ ਮਾਰਿਆ ਹੈ।
ਹੂੰ ਠੀਕ ਹੈ ਜੀ।
ਬਟ ਇਹਦੇ ਬਹੁਤ ਸਾਰਾ ਪੱਖ ਇਹ ਹੈ ਕਿ ਇਹਨਾਂ ਵਾਰਦਾਤਾਂ ਇਹੋ ਜਿਹੀਆਂ ਕਰਕੇ ਆਪਣੇ ਆਪ ਨੂੰ ਪਬਲਿਸਾਈਜ਼ ਕਰਨਾ, ਔਰ ਇੰਸਟਾਗ੍ਰਾਮ ਵਗੈਰਾ ਤੇ ਇਹ ਆਪ ਦੱਸਦਾ ਹੈ ਕਿ ਮੇਰੇ ਤੇ ਜੀ ਮਿਲੀਅਨਸ ਫਾਲੋਅਰ ਨੇ, ਠੀਕ ਹੈ।
ਹੂੰ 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 ਹੂੰ
ਔਰ ਇਸ ਬੇਸਿਸ ਤੇ ਫਿਰ ਇਹ ਇਹਨਾਂ ਕੋਲ ਕੋਈ ਆਪਣਾ ਸੋਰਸ ਆਫ ਇਨਕਮ ਨਹੀਂ ਹੈ ਖਾਸ, ਲੇਕਿਨ ਜਿੰਨਾ ਇਹ ਐਕਸਪੈਂਡੀਚਰ ਕਰ ਰਹੇ ਨੇ ਔਰ ਸਸਪੀਸ਼ੀਅਸ ਸੋਰਸਸ ਤੋਂ ਜਿਹੜੀ ਇਹਨਾਂ ਨੂੰ ਫੰਡਿੰਗ ਹੈ, ਜਿਹੜੀ ਪੁਲਿਸ ਵੈਰੀਫਾਈ ਕਰ ਰਹੀ ਹੈ, ਉਹਦੇ ਬੇਸਿਸ ਤੇ ਇਹਨਾਂ ਦਾ ਕਾਫੀ ਇੰਟਰਸਟ ਹੈ ਇਸ ਗੱਲ ਵੱਲ।
ਜੀ ਹੂੰ ਓਕੇ। ਚਾਹਾਂਗਾ ਕਿ ਜਿਹੜਾ ਲੜਕੇ ਦੀ ਸ਼ਨਾਖਤ ਹੋਈ ਹੈ, ਵਿਸ਼ਾਲ ਕੁਮਾਰ, ਦਿੱਲੀ ਚੋਂ ਜੰਮਿਆ ਤੇ ਉਸ ਤੋਂ ਬਾਅਦ ਜੋ ਪੁਲਿਸ ਨੇ ਇਨਫੋਰਮੇਸ਼ਨ ਦਿੱਤੀ ਹੈ, ਕਿਆ ਸਰ ਮਾਨਸਿਕ ਰੂਪ ਤੇ ਵੀ ਕਿਸੇ ਤਰੀਕੇ ਦੇ ਨਾਲ ਉਹ ਬੰਦਾ ਜਿਹੜਾ ਕਿ ਡਿਸਟਰਬ ਸੀ ਜਾਂ ਕੱਲ ਉਹਨੂੰ ਇੰਟਰੋਗੇਟ ਹੀ ਇਸ ਤਰੀਕੇ ਨਾਲ ਕੀਤਾ ਤੇ ਉਹ ਘਬਰਾਇਆ ਸੀ, ਜੋ ਵੀਡੀਓ ਸਾਹਮਣੇ ਆਈ ਸੀ?
ਦੇਖੋ, ਅਜੇ ਤੱਕ ਇਹ ਪਤਾ ਲੱਗਿਆ ਕਿ ਵਿਸ਼ਾਲ ਕਪੂਰ, ਦਵਿੰਦਰ ਕਪੂਰ, ਦਿੱਲੀ ਦਾ ਜੰਮ ਪਲਿਆ, ਪੰਜਾਬੀ ਇਹਦੀ ਪੁਰਾਣੀ ਹੈਗੀ ਆ ਪਿਛੋਕੜ, Phagwara ਕਰਤਾਰਪੁਰ ਨਾਲ ਜੁੜਿਆ ਆ।
ਜੀ। ਜੀ।
ਲੇਕਿਨ ਇਹਦੇ ਫਾਦਰ ਦੀ ਅਰਲੀ ਡੈਥ ਹੋ ਗਈ ਸੀ, ਮਦਰ ਮਿਸਿੰਗ ਹੋ ਗਏ ਸੀ।
ਜੀ।
ਉਸ ਤੋਂ ਬਾਅਦ ਇਹਦੀ ਦਾਦੀ ਨੇ ਇਹਨੂੰ ਪਾਲਿਆ। ਇਹ ਉੱਥੇ ਸਰਵੋਦਿਆ ਸਕੂਲ 'ਚ ਪੜ੍ਹਦਾ ਸੀ, ਲੇਕਿਨ ਦਾਦੀ ਦੀ ਡੈਥ ਤੋਂ ਬਾਅਦ ਇਹ ਬਿਖਰ ਗਿਆ ਤੇ ਇਹ ਵੀ ਅਜੇ ਤੱਕ ਸਾਹਮਣੇ ਆਉਂਦਾ ਕਿ ਸ਼ਾਇਦ ਹਰਿਆਣਾ ਦੇ ਕਿਸੇ ਆਸ਼ਰਮ 'ਚ ਵਿੱਚ ਵੀ ਰਿਹਾ।
ਜੀ। ਜੀ। ਹੂੰ
ਲੇਕਿਨ ਇਹ ਸਾਰੀ ਇਹਦਾ ਮੈਂਟਲ ਸਟੇਟ ਕੀ ਸੀ, ਇਹਦੀ ਪਿਛੋਕੜ, ਕਿਉਂਕਿ ਇਹਦੇ ਚਾਚਾ ਜੀ ਨੇ ਇਹਨੂੰ ਆਇਡੈਂਟੀਫਾਈ ਕੀਤਾ, ਸਕੇ ਚਾਚਾ ਨੇ, ਔਰ ਇਹਦਾ ਪਿਛੋਕੜ ਕੀ, ਮੈਂਟਲ ਇਸ਼ੂ ਕੀ ਸੀਗਾ, ਕਿੱਥੇ ਰਿਹਾ ਆ, ਇਹਦੀ ਕੋਈ ਬੈਕਗ੍ਰਾਉਂਡ ਕੀ ਹੈ, ਇਹ ਤੇ ਵੈਰੀਫਿਕੇਸ਼ਨ ਇਨਵੈਸਟੀਗੇਸ਼ਨ ਦਾ ਹਿੱਸਾ ਹੈ, ਫੇਰ ਹੀ ਦੱਸ ਸਕਾਂਗੇ।
ਹੂੰ ਜੀ ਜੀ। ਹੂੰ ਹੂੰ।
ਡੀਜੀਪੀ ਨੇ ਇੱਥੇ ਵੱਡੇ ਖੁਲਾਸੇ ਕੀਤੇ ਨੇ। ਇਸ ਪੂਰੀ ਘਟਨਾ ਨੂੰ ਲੈ ਕੇ ਰੁਖ ਹੀ ਜਿਹੜਾ ਹੈ ਪੂਰਾ ਬਦਲ ਚੁੱਕਿਆ। ਪ੍ਰਭਮੀਤ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਤੇ ਜੁੜ ਚੁੱਕੇ ਨੇ। ਪ੍ਰਭਮੀਤ, ਇਸ ਪੂਰੀ ਘਟਨਾ ਦਾ ਤਾਂ ਰੁਖ ਹੀ ਬਦਲ ਗਿਆ, ਜਿਸ ਤਰ੍ਹਾਂ ਏਡੀਜੀਪੀ ਨੇ ਬੜੇ ਵੱਡੇ ਇੱਥੇ ਦਾਅਵੇ ਕੀਤੇ ਨੇ ਔਰ ਖੁਲਾਸੇ ਕੀਤੇ ਨੇ।
ਜੀ ਬਿਲਕੁਲ ਰਾਧਾ, ਜਿਸ ਤਰੀਕੇ ਨਾਲ ਤੁਸੀਂ ਸੁਣਿਆ ਕਿ ਏਡੀਜੀਪੀ ਜੀਐਸ ਢਿੱਲੋਂ ਹੋਰਾਂ ਨੇ ਹੁਣ ਇਸ ਮਾਮਲੇ ਦਾ ਪੂਰੀ ਤਰੀਕੇ ਦੇ ਨਾਲ ਰੁਖ ਮੋੜ ਦਿੱਤਾ ਵਾ। ਮੈਂ ਤੁਹਾਨੂੰ ਦੱਸ ਦਿਆਂ ਕਿ ਜਦੋਂ ਕੱਲ ਪੁਲਿਸ ਨੇ ਹਾਲਾਂਕਿ ਵਿਸ਼ਾਲ ਕੁਮਾਰ ਦੀ ਜਿਹੜੀ ਹੈ ਕਿ ਉਹ ਪਛਾਣ ਦੱਸੀ ਹੈ ਕਿ ਜਿਹਦਾ ਕਤਲ ਹੋਇਆ, ਪੀਟੀਸੀ ਨਿਊਜ਼ ਤੇ ਜਿਸ ਦਿਨ ਵਾਰਦਾਤ ਹੋਈ ਉਸੇ ਦਿਨ ਦੱਸ ਦਿੱਤਾ ਗਿਆ ਸੀ ਕਿ ਯੁਵਕ ਕਿੱਥੋਂ ਦਾ ਰਹਿਣ ਵਾਲਾ, ਪਰ ਜਿਸ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਹਾਲਾਂਕਿ ਡਾਕਟਰੀ ਰਿਪੋਰਟ ਇਸ ਮਾਮਲੇ 'ਚ ਆਣੀ ਬਾਕੀ ਹੈ।
ਜੀ।
ਤੁਹਾਨੂੰ ਦੱਸ ਦਈਏ ਕਿ ਜਿਸ ਲੜਕੇ ਦਾ ਵਿਸ਼ਾਲ ਦਾ ਕਤਲ ਹੋਇਆ, ਉਹਦੇ ਸਰੀਰ ਦੇ ਫਰੰਟ ਵਾਲੇ ਪਾਸੇ ਤੇ ਦੋ ਨਿਸ਼ਾਨ ਨੇ, ਛਾਤੀ ਦੇ ਕੋਲ ਇੱਕ ਨਿਸ਼ਾਨ ਜਿਹੜਾ ਕਿ ਗਹਿਰਾ ਨਿਸ਼ਾਨ ਉਹ ਪੇਟ ਦੇ ਕੋਲ ਹੈ। ਪੁਲਿਸ ਇਸੇ ਚੀਜ਼ ਨੂੰ ਹੀ ਹੁਣ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੀ ਅਸਲ ਦੇ ਵਿੱਚ ਉਸ ਕਮਰੇ ਦੇ ਅੰਦਰ ਜਿਹੜਾ ਨਿਹੰਗ ਹੈ ਰਮਨਦੀਪ ਸਿੰਘ ਦੇ ਵਿੱਚ ਤੇ ਵਿਸ਼ਾਲ ਦੇ ਵਿੱਚ ਹੋਇਆ, ਕਿ ਜਿਸ ਤਰੀਕੇ ਦੇ ਨਾਲ ਹੀਟ ਆਫ the moment ਤੇ ਇਹ ਕੰਮ ਹੋਇਆ, ਪਰ ਨਾਲ ਹੀ ਨਾਲ ਪੁਲਿਸ ਦੀ ਇਨਵੈਸਟੀਗੇਸ਼ਨ ਜੋ ਨਿਹੰਗ ਰਮਨਦੀਪ ਸਿੰਘ ਦੇ ਕਿਰਦਾਰ, ਖਾਸ ਕਰਕੇ ਉਹਨਾਂ ਦਾ ਜੋ ਪਿਛੋਕੜ ਰਿਹਾ ਵਾ, ਜਿਸ ਤਰੀਕੇ ਨਾਲ ਏਡੀਜੀਪੀ ਨੇ ਜ਼ਿਕਰ ਕੀਤਾ ਕਿ ਸੋਸ਼ਲ ਮੀਡੀਆ ਤੇ ਅਕਸਰ ਲਾਈਮਲਾਈਟ ਲੈਣ ਦੇ ਚੱਕਰ ਦੇ ਵਿੱਚ ਜਿਹੜਾ ਕਿ ਉਹ ਲਾਈਵ ਹੁੰਦੇ ਨੇ, ਦੱਸਦੇ ਨੇ ਕਿ ਮੇਰੇ ਇੰਨੇ ਫੋਲੋਵਰ ਨੇ, ਤੇ ਖਾਸ ਤੌਰ ਤੇ ਇੱਕ ਗੱਲ ਆਖੀ ਹੈ ਕਿ ਜਿਹੜੀ ਉਹਨਾਂ ਨੂੰ ਫੰਡਿੰਗ ਹੈ ਸਸਪੀਸ਼ੀਅਸ ਸੋਰਸਿਸ ਨੇ, ਕਿ ਇਹ ਸਾਰਾ ਕੰਮ ਕਿਉਂ ਕੀਤਾ ਗਿਆ, ਕਿਸ ਮਨਸ਼ਾ ਦੇ ਨਾਲ ਕੀਤਾ ਗਿਆ।
ਹੂੰ
ਹਾਲਾਂਕਿ ਸਿੱਖੀ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਇਸ ਮਾਮਲੇ ਦੇ ਵਿੱਚ ਸਭ ਤੋਂ ਇੱਕ ਜਿਹੜਾ ਵੱਡਾ ਸਵਾਲ ਬਣਿਆ ਹੋਇਆ ਸੀ ਕਿ ਬੇਅਦਬੀ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਹੋਈ ਤੇ ਜਿਸ ਪਰਿਸਰ ਦੇ ਕੋਲ ਜਾ ਕੇ ਇਹ ਵਾਰਦਾਤ ਹੋਣੀ ਸੀ ਉਹ ਕੋਸੋਂ ਦੂਰ ਸੀਗਾ।
ਜੀ
ਹੁਣ ਇੱਕ ਬਹੁਤ ਵੱਡੇ ਸਵਾਲ ਜਿਹੜੇ ਨੇ ਕਿ ਇਸ ਮਾਮਲੇ 'ਚ ਜਿਹੜੇ ਜੁੜਦੇ ਨਜ਼ਰ ਆ ਰਹੇ ਨੇ, ਖਾਸ ਕਰਕੇ ਨਿਹੰਗ ਰਮਨਦੀਪ ਸਿੰਘ ਦੇ ਕਿਰਦਾਰ ਤੇ।
ਜੀ
ਹੁਣ ਦੇਖਣਾ ਹੋਏਗਾ ਕਿ ਸੱਤ ਦਿਨਾਂ ਦੇ ਵਿੱਚ ਪੁਲਿਸ ਦੀ ਇੰਟਰੋਗੇਸ਼ਨ 'ਚ ਕਿਹੜੀਆਂ ਚੀਜ਼ਾਂ ਕਬੂਲੀਆਂ ਜਾਂਦੀਆਂ ਨੇ, ਪੁਲਿਸ ਕਿਸ ਤਰੀਕੇ ਨਾਲ ਇਸ ਮਾਮਲੇ ਦੀ ਰੂਪਰੇਖਾ ਲੈ ਕੇ ਅੱਗੇ ਪੰਜਾਬ ਦੇ ਸਾਹਮਣੇ ਰੱਖਦੀ ਹੈ।
ਜੀ
ਰਾਧਾ।
ਜੀ ਜੀ ਪ੍ਰਮੀਤ, ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਦੇ ਲਈ। ਸੋ ਇਹ ਜਿਹੜਾ ਪੂਰਾ ਮਾਮਲਾ ਬੇਅਦਬੀ ਦਾ ਜੋ ਮੰਨਿਆ ਜਾ ਸੀ ਕਿ ਕੋਸ਼ਿਸ਼ ਦੇ ਤਹਿਤ ਇਹ ਨੌਜਵਾਨ ਪਹੁੰਚਿਆ ਸੀ, ਲੇਕਿਨ ਏਡੀਜੀਪੀ ਦੇ ਇਸ ਖੁਲਾਸੇ ਨੇ ਜੋ ਵੱਡਾ ਉਹਨਾਂ ਨੇ ਦਾਅਵਾ ਇੱਥੇ ਖੁਲਾਸਾ ਕੀਤਾ ਹੈ ਕਿ ਇੱਥੇ ਕੋਈ ਬੇਅਦਬੀ ਹੋਈ ਹੀ ਨਹੀਂ ਸੀ, ਸਿਰਫ ਪਬਲਿਸਿਟੀ ਪਾਉਣ ਦੇ ਲਈ ਸ਼ਾਇਦ ਇਸ ਸ਼ਖਸ ਵੱਲੋਂ ਕਤਲ ਕੀਤਾ ਗਿਆ। ਅੱਗੇ ਮਾਮਲੇ ਦੇ ਵਿੱਚ ਹੁਣ ਕੀ ਕੁਝ ਹੋਰ ਖੁਲਾਸੇ ਹੁੰਦੇ ਨੇ, ਇਹ ਦੇਖਣਾ ਵਾਕਈ ਬਹੁਤ ਅਹਿਮ ਇਸ ਪੂਰੇ ਮਾਮਲੇ ਲੈ ਕੇ ਹੋਣ ਵਾਲਾ ਹੈ।